ਗੁਰੂ ਘਰ ਦੇ ਵਿੱਚ ਹੋਈ ਅਨਾਉਂਸਮੈਂਟ ਮਗਰੋਂ ਕਿਸਾਨ ਭੁੱਬਾਂ ਮਾਰ ਕੇ ਰੋਇਆ। ਅਚਾਨਕ ਗੁਰੂ ਘਰ ਦੇ ਵਿੱਚ ਅਨਾਉਂਸਮੈਂਟ ਹੁੰਦੀ ਹੈ, ਜਿਸ ਮਗਰੋਂ ਕਿਸਾਨ ਭੁੱਬਾਂ ਮਾਰ ਕੇ ਰੋਂਦਾ ਹੈ। ਦਰਅਸਲ ਬੀਤੇ ਕੱਲ ਮੌਸਮ ਖਰਾਬ ਹੋ ਗਿਆ ਸੀ ਤੇ ਅਚਾਨਕ ਹੀ ਤੂਫਾਨ ਆ ਗਿਆ ਅਤੇ ਫਿਰ ਗੜੇ ਵੀ ਪਏ ਤੇ ਭਾਰੀ ਮੀਂਹ ਵੀ ਪਿਆ, ਪਰ ਗੜੇ ਤੇ ਭਾਰੀ ਮੀਂਹ ਤੋਂ ਪਹਿਲਾਂ ਤੇਜ਼ ਤੂਫਾਨ ਆਇਆ ਅਤੇ ਇਸੇ ਕਰਕੇ ਅ, ਅਚਾਨਕ ਅਸਮਾਨੀ ਬਿਜਲੀ ਜੋ ਸੀ ਉਹ ਵੀ ਖਟਖਟਾਈ ਅਤੇ ਕਿਸਾਨ ਦੇ ਖੇਤ ਦੇ ਉੱਤੇ ਡਿੱਗ ਗਈ। ਕਣਕ ਦੀ ਪੱਕੀ ਫਸਲ ਦੇ ਉੱਤੇ ਅਸਮਾਨੀ ਬਿਜਲੀ ਡਿੱਗ ਗਈ ਤੇ ਫਿਰ ਅਚਾਨਕ ਅੱਗ ਲੱਗ ਗਈ ਹੈ। ਇਹ ਮਾਮਲਾ ਪੰਜਾਬ ਦੇ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆਇਆ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਕੋਠੇ ਅਮਨਗੜ੍ਹ ਦੇ ਵਿੱਚ ਇੱਕ ਕਿਸਾਨ ਦੇ ਖੇਤ ਦੇ ਉੱਤੇ ਕਣਕ ਦੀ ਪੱਕੀ ਫਸਲ ਦੇ ਉੱਤੇ ਅਸਮਾਨੀ ਬਿਜਲੀ ਡਿੱਗਣ ਕਰਕੇ ਅੱਗ ਲੱਗ ਗਈ। ਖੇਤਾਂ ਨੂੰ ਅੱਗ ਲੱਗ ਗਈ, ਕਣਕ ਦੀ ਪੱਕੀ ਫਸਲ ਜਿਹੜੀ ਸੀਗੀ ਉਸ ਨੂੰ ਅੱਗ ਲੱਗ ਗਈ ਅਤੇ ਇਸੇ ਦੌਰਾਨ ਤੂੜੀ ਵਾਲੀ ਮਸ਼ੀਨ ਦੇ ਮਾਲਕਾਂ ਦੇ ਵੱਲੋਂ ਖੇਤ ਦੇ ਮਾਲਕ ਨੂੰ ਸੂਚਿਤ ਕੀਤਾ ਗਿਆ। ਇਸ ਦੌਰਾਨ ਉਹਨਾਂ ਦੇ ਵੱਲੋਂ ਗੁਰੂ ਘਰ ਦੇ ਵਿੱਚ ਵੀ ਅਨਾਉਂਸਮੈਂਟ ਕਰਵਾ ਦਿੱਤੀ ਗਈ ਤਾਂ ਜੋ ਜੋ ਕੋਈ ਵੀ ਖੇਤ ਦਾ ਮਾਲਕ ਹੋਵੇਗਾ ਉਸ ਨੂੰ ਜਾਣਕਾਰੀ ਮਿਲ ਜਾਵੇਗੀ। ਇਸ ਅ, ਦੌਰਾਨ ਜਿਹੜੇ ਸਥਾਨਕ ਲੋਕ ਸਨ, ਉੱਥੇ ਤੂੜੀ ਵਾਲੀ ਮਸ਼ੀਨ ਦੇ ਮਾਲਕ ਸਨ, ਉਹਨਾਂ ਦੇ ਵੱਲੋਂ ਆਪਣੇ ਤੌਰ ਤੇ ਅੱਗ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਗਈਆਂ। ਜਾਣਕਾਰੀ ਇਹ ਮਿਲ ਰਹੀ ਹੈ ਕਿ ਡੇਢ ਕੁ ਏਕੜ ਦੇ ਵਿੱਚ ਅ, ਫਸਲ ਦੀ ਨੁਕਸ ਫਸਲ ਦਾ ਜਿਹੜਾ ਨੁਕਸਾਨ ਹੈ ਉਹ ਹੋਇਆ ਅਤੇ ਅੱਗ ਲੱਗ ਗਈ ਸੀ ਤੇ ਇਸੇ ਦੌਰਾਨ ਕੜੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਤੇ ਕਾਬੂ ਪਾਇਆ ਗਿਆ ਹੈ। ਫਿਲਹਾਲ ਦੱਸ ਦਈਏ ਕਿ ਕੱਲ ਗੜੇਮਾਰੀ ਵੀ ਹੋਈ ਹੈ, ਭਾਰੀ ਮੀਂਹ ਵੀ ਪਿਆ, ਜਿਸ ਕਰਕੇ ਕਿਸਾਨਾਂ ਦੀ ਫਸਲਾਂ ਦਾ ਵੱਡਾ ਨੁਕਸਾਨ ਹੋਇਆ। ਕਣਕ ਦੀ ਫਸਲ ਜੋ ਕਿ ਵਾਢੀ ਦੇ ਲਈ ਤਿਆਰ ਸੀ, ਪੱਕੀ ਹੋਈ ਸੀ ਅਤੇ ਇਸੇ ਦੌਰਾਨ ਭਾਰੀ ਮੀਂਹ ਪੈ ਗਿਆ, ਗੜੇ ਪਏ ਨੇ, ਜਿਸ ਕਰਕੇ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ। ਕਿਸਾਨਾਂ ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਹੁਣ ਇਹ ਮਾਮਲਾ ਸਾਹਮਣੇ ਆਇਆ ਹੈ ਪੰਜਾਬ ਦੇ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਕੋਠੇ ਅਮਨਗੜ੍ਹ ਤੋਂ, ਜਿੱਥੇ ਅ, ਇੱਕ ਕਿਸਾਨ ਦੇ ਖੇਤ ਦੇ ਵਿੱਚ ਅਸਮਾਨੀ ਬਿਜਲੀ ਡਿੱਗ ਜਾਂਦੀ ਹੈ। ਕੁਦਰਤ ਦਾ ਕਹਿਰ ਦੇਖਣ ਨੂੰ ਮਿਲਿਆ ਹੈ ਅਤੇ ਇਸ ਦੌਰਾਨ ਕਣਕ ਦੀ ਪੱਕੀ ਫਸਲ ਨੂੰ ਅੱਗ ਲੱਗ ਜਾਂਦੀ ਹੈ। ਕੀ ਕੁਝ ਕਿਸਾਨ ਦਾ ਕਹਿਣਾ ਹੈ, ਮੌਕੇ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਤੇ ਕਿਸਾਨ ਦਾ ਕੀ ਕੁਝ ਕਹਿਣਾ ਉਹ ਵੀ ਸੁਣਾਉਂਦੇ ਹਾਂ।
ਇਹ ਜੀ ਬਿਜਲੀ ਡਿੱਗਣ ਦੇ ਕਾਰਨ ਅੱਗ ਲੱਗੀ ਤੇ ਸਾਨੂੰ ਤਾਂ ਘਰੇ ਜਦੋਂ ਫੋਨ ਗਿਆ ਉਦੋਂ ਤਾਂ ਬਹੁਤ ਦੁਨੀਆ ਇਕੱਠੀ ਹੋ ਗਈ ਸੀਗੀ ਇੱਥੇ ਜੀ।
ਕਿ ਅੱਗ ਲੱਗੀ ਹੈ? ਹੂੰ।
ਟਰੈਕਟਰ ਹੋ ਗਏ ਦਸ ਪੰਦਰਾਂ ਇਕੱਠੇ ਜੀ, ਸੌ ਡੇਢ ਸੌ, ਦੋ ਢਾਈ ਸੌ ਬੰਦਾ ਇਕੱਠਾ ਹੋ ਗਿਆ ਸੀਗਾ ਜੀ।
ਹੂੰ।
ਬੁਝਾ ਲਈ, ਜਿਸ ਕਰਕੇ ਬਚਤ ਹੋ ਗਈ ਤੇ ਨਹੀਂ ਤਾਂ ਬਹੁਤ ਬੁਰਾ ਨੁਕਸਾਨ ਹੋਣਾ ਸੀਗਾ ਜੀ।
ਅਸਮਾਨੀ ਬਿਜਲੀ ਨਾਲ ਹੋਇਆ ਇਹ?
ਹਾਂਜੀ, ਅਸਮਾਨੀ ਬਿਜਲੀ ਡਿੱਗਣ ਕਾਰਨ ਤੇ ਬਚਾ ਤੇ ਕੋਈ ਨੇ
ਇਹ ਕੁਦਰਤ ਨੇ ਬੁਝਾਈ ਹੈ ਤੇ ਕੁਦਰਤ ਨੇ
ਕਿੰਨਾ
ਲਾਈ ਸੀ।
ਲਾਈ ਸੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਡੇਢ ਕਿੱਲੇ ਦਾ ਨੁਕਸਾਨ ਹੋ ਗਿਆ ਜੀ ਤੇਰਾ, ਜਿੱਥੋਂ ਤੱਕ ਬਚਿਆ ਹੋਇਆ।
ਅੱਛਾ।
ਹਾਂਜੀ।
ਤੇ ਕੀ ਮੰਗ ਕਰਦੇ ਹੋ?
ਬਸ ਜੀ ਜੋ ਹੁਣ ਸਰਕਾਰ ਦੇ ਸਕਦੀ ਹੈ ਸਾਨੂੰ, ਜਿੰਨਾ ਵੀ ਆ, ਵੇਖ ਸਕਦੇ ਆ ਆਪਦਾ ਆ ਕੇ ਮੌਕਾ ਪਾਉਣ ਦੀ।
ਜੋ ਸਰਕਾਰ ਦਾ ਬਣਦਾ ਮੁਆਵਜ਼ਾ ਹੱਕ ਉਹ ਦਿੱਤਾ ਜਾਵੇ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.